ਲਓ ਜੀ ਕਿਸਾਨ ਵੀਰੋ, ਆਪਾਂ ਕਰਦੇ ਆਂ ਇੱਥੇ ਜਿਹੜੀ ਟੂਟੀਆਂ ਬਾਰੇ ਵੀਡੀਓ ਪਾਈ ਸੀ ਵੀ ਪੂਰੀ ਵੀਡੀਓ ਗੱਲ ਕਰਦੇ ਆਂ YouTube ਦੇ ਉੱਤੇ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆਂ। ਸਭ ਤੋਂ ਪਹਿਲਾਂ ਟੂਟੀਆਂ ਤੋਂ ਸਟਾਰਟਿੰਗ ਕਰਦੇ ਹਾਂ, ਜਿਵੇਂ ਫੋਰਡ ਛੱਤੀ ਸੌ ਹਨਾ, ਫੋਰਡ ਛੱਤੀ ਸੌ ਤਿੰਨ ਸੌ ਪੰਤਾਲੀ ਦੀ ਟੂਟੀ ਵੀ ਇਹੋ ਜਿਹੀ ਹੁੰਦੀ ਆ, ਉਹ ਵੀ ਹੈਗੀ ਆਪਣੇ ਕੋਲ, ਮੈਂ ਚ ਕੱਢੀ ਨਹੀਂ, ਯਾਦ ਨਹੀਂ ਰਿਹਾ ਹਨਾ। ਛੱਤੀ ਸੌ ਦੀ ਟੂਟੀ ਤੁਸੀਂ ਦੇਖਦਾ, ਫੋਰਡ ਛੱਤੀ ਸੌ ਦੀ ਟੂਟੀ ਇਸ ਤਰ੍ਹਾਂ ਦੀ ਆਈ ਸੀ, ਇਹ ਚੂੜੀ ਨਾਲ ਬੰਦ ਹੁੰਦੀ ਸੀਗੀ ਹਨਾ। ਤਾਂ ਜਿਹੜਾ ਇਹਦਾ ਰੇਟ ਹੈ ਕੰਪਨੀ ਦਾ ਤਿੰਨ ਸੌ ਰੁਪਏ ਆ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਟੂਟੀ ਫਾਰਮ ਟਰੈਕ ਸੱਠ ਦੀ। ਸੱਠ ਦੀ ਜਿਹੜੀ ਟੂਟੀ ਹੈ, ਇੱਥੋਂ ਚੈਕਨਟ ਹੁੰਦਾ ਸੀਗਾ ਤੇ ਇੱਥੇ ਪੈਪ ਚੜਦੀ ਸੀ। ਉਸ ਤੋਂ ਬਾਅਦ ਇਹਨਾਂ ਨੇ ਕਨਵਰਟ ਕਰਤੀ ਪੈਂਹਠ ਦੇ ਵਿੱਚ। ਪੈਂਹਠ ਦੇ ਵਿੱਚ ਟੂਟੀ ਇਸ ਤਰ੍ਹਾਂ ਉੱਪਰ ਪੈਪ ਚੜ ਕੇ ਕਲੰਪ ਲੱਗਦਾ, ਫਿਟਿੰਗ ਇੱਕੋ ਆ ਪਰ ਕਲੰਪ ਦਾ ਫਰਕ ਆ। ਤੇ ਮੈਂ ਚਾਹੁੰਦਾ ਜਿਹੜਾ ਬੰਦੇ ਦੀ ਟੂਟੀ ਖਰਾਬ ਹੁੰਦੀ ਆ ਸੱਠ ਵਾਲੀ, ਤਾਂ ਉਹਨੂੰ ਸਿਰਫ ਪੈਂਹਠ ਵਾਲੀ ਟੂਟੀ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਇਹਦੇ ਪੈਪ ਦੀ ਲੀਕਿੰਗ ਹੋਣ ਦੀ ਸਮੱਸਿਆ ਜ਼ੀਰੋ ਆ। ਕੰਪਨੀ ਨੇ ਇੱਥੇ ਰੋਗ ਦੂਰ ਕਰਤਾ ਸੀਗਾ। ਇੱਕ ਚੀਜ਼ ਧਿਆਨ ਰੱਖੋ, ਇਹ ਚੀਜ਼ ਨੂੰ ਖਤਮ ਕਰੋ ਤੇ ਆਹ ਚੀਜ਼ ਸਟਾਰਟ ਕਰੋ। ਇੱਕ ਇਹਦਾ ਪੈਪ ਵੀ ਸਸਤਾ ਹੈ ਤੇ ਲੀਕਿੰਗ ਜ਼ੀਰੋ ਹੈ, ਤੇ ਇਸ ਚੀਜ਼ ਦਾ ਧਿਆਨ ਰੱਖੋ। ਤੇ ਇਹ ਜਿਹੜੀ ਟੂਟੀ ਹੈ ਤਿੰਨ ਸੌ ਰੁਪਏ ਦੀ ਉਹ ਮਿਲ ਜਾਣੀ ਹੈ। ਜਿਹੜੀ ਪੈਂਹਠ ਵਾਲੀ ਟੂਟੀ ਆ ਉਹ ਸਭ ਤੋਂ ਸਸਤੀ ਹੈ, ਸਿਰਫ ਇੱਕ ਸੌ ਸੱਠ ਰੁਪਏ 'ਚ, ਤਿੰਨ ਸੌ ਇੱਕ ਸੌ ਸੱਠ, ਅੱਧ ਤੋਂ ਥੱਲੇ। ਇੱਕ ਪੈਪ ਵੀ ਫਿਰ ਇਹਦਾ ਉਲਟਾ ਸਸਤਾ, ਕਿੱਡੀ ਵਧੀਆ ਗੱਲ ਆ ਨਾ। ਫਿਰ ਆ ਜਾਂਦੀ ਹੈ ਹੀਟਰ ਵਾਲੇ ਮਾਡਲ ਦੀ ਟੂਟੀ। ਇਹ ਟੂਟੀ ਵੀ ਮਿਲ ਜੂਗੀ, ਟੂਟੀ ਬਹੁਤ ਸਸਤੀ ਹੈ ਇਹ ਇਹ ਦੋ ਸੌ ਰੁਪਏ ਦੇ ਵਿੱਚ ਟੂਟੀ ਤੁਹਾਨੂੰ ਮਿਲ ਜਾਏਗੀ। ਉਸ ਤੋਂ ਬਾਅਦ ਇਹ ਡੀ ਆਈ ਪੰਜ ਸੌ ਪਚੱਤਰ ਦੀ ਟੂਟੀ। ਇਹ ਦੋ ਤਰ੍ਹਾਂ ਦੀ ਟੂਟੀ ਆਉਂਦੀ ਆ, ਆਪਾਂ ਨੇ ਇੱਕ ਤਰ੍ਹਾਂ ਦੀ ਹੀ ਕੱਢੀ ਆ, ਇੱਕ ਫਿਲਟਰ ਵਾਲੀ, ਇੱਕ ਬਿਨਾਂ ਫਿਲਟਰ ਤੋਂ। ਜੇ ਫਿਲਟਰ ਵਾਲੀ ਲੈਣੀ ਆ ਉਹ ਵੀ ਮਿਲ ਜੂਗੀ, ਬਿਨਾਂ ਫਿਲਟਰ ਤੋਂ ਲੈਣੀ ਆ ਉਹ ਵੀ ਮਿਲ ਜੂਗੀ। ਇਹ ਆਪਣੇ ਕੋਲ ਤਿੰਨ ਸੌ ਰੁਪਏ ਦੇ ਵਿੱਚ ਅਵੇਲੇਬਲ ਆ। ਤੇ ਤੁਸੀਂ ਦੇਖਦੇ ਸੀਆਰਡੀਆਈ, ਜਿਹੜੇ ਸੀਆਰਡੀਆਈ ਅਰਜੁਨ ਟਰੈਕਟਰ ਆਏ ਆ, ਇਹ ਉਹਨਾਂ ਦੀ ਟੂਟੀਆਂ ਨੇ। ਇਹ ਵੀ ਕਈ ਵਾਰ ਖਰਾਬ ਹੋ ਜਾਂਦੀਆਂ ਨੇ ਕਿਉਂਕਿ ਡੀਜ਼ਲ ਦਾ ਕੰਮ ਆ, ਕਚਰਾ ਆਂਦਾ, ਬਾਰ-ਬਾਰ ਖੋਲ ਬੰਦ ਤੇ ਖਰਾਬ ਜ਼ਰੂਰ ਹੁੰਦੀਆਂ ਨੇ। ਇਹ ਪੰਜ ਸੌ ਪੰਜਾਹ ਰੁਪਏ ਦੀ ਟੂਟੀ ਆਪਣੇ ਕੋਲ ਅਵੇਲੇਬਲ ਆ। ਤੇ ਹਾਲੈਂਡ ਦੀ ਟੂਟੀ ਲੈਣੀ ਆ, ਹਾਲੈਂਡ ਦੀ ਟੂਟੀ ਵੀ ਮਿਲ ਜਾਏਗੀ। ਹਾਲੈਂਡ ਦੀ ਜਿਹੜੀ ਟੂਟੀ ਆ ਉਹ ਵੀ ਆਪਣੇ ਕੋਲ ਦੋ ਸੌ ਪੰਜਾਹ ਰੁਪਏ ਦੇ ਵਿੱਚ ਅਵੇਲੇਬਲ ਮਿਲ ਜਾਏਗੀ। ਆਈਸ਼ਰ ਦੀ ਟੂਟੀ ਵੀ ਮਿਲ ਜਾਣਗੀਆਂ। ਆਈਸ਼ਰ ਦਾ ਟੂਟੀ ਦਾ ਰੇਟ ਆਪਾਂ ਚੈੱਕ ਕਰ ਲਾਂਗੇ, ਆਲਮੋਸਟ ਦੋ ਸੌ ਦੇ ਕਰੀਬ ਟੂਟੀਆਂ ਹੋਣਗੀਆਂ ਇਹ ਵਾਲੀ। ਮੈਸੀ ਦੀ ਟੂਟੀ ਆ, ਤੁਸੀਂ ਨੇ ਰੇਟ ਜੇ ਜਾਣਨਾ ਚਾਹੁੰਦੇ ਹੋ, ਕਿਉਂਕਿ ਇਹਦੇ ਕਾਫੀ ਟਾਈਮ ਲੱਗ ਜਾਣਾ ਤੇ ਪਾਰਟ ਨੰਬਰ ਵਗੈਰਾ ਕੱਢਣੇ ਪੈਣੇ ਆ ਇਹਦਾ। ਤੁਸੀਂ ਨੇ ਜਦ ਵੀ ਮੰਗਵਾਉਣਾ ਚਾਹੁੰਦੇ ਹੋ ਜੀ ਆਨਲਾਈਨ, ਇਹਦੀ ਫੋਟੋ ਖਿੱਚਣੀ ਆ ਆਹ ਚੀਜ਼ ਦੀ ਤੇ ਆਹ ਦੀ ਤੇ ਐਵੇਂ ਦੀ ਖਿੱਚ ਕੇ ਨਟ ਨੂਟ ਸਾਰੀ ਚੀਜ਼ ਦੀ ਪ੍ਰੋਪਰ ਫੋਟੋ ਖਿੱਚ ਕੇ ਭੇਜੂਗੇ ਤਾਂ ਰੇਟ ਵਧੀਆ ਪਤਾ ਲੱਗੇਗਾ, ਠੀਕ ਆ ਜੀ। ਤੇ ਆ ਹੈਗੀ ਆ ਉਨਾਹਠ ਗਿਆਰਾਂ ਦੀ ਟੂਟੀ। ਉਨਾਹਠ ਗਿਆਰਾਂ ਦੀ ਟੂਟੀ ਤੇ ਤੁਸੀਂ ਐਂ ਸਮਝ ਲਓ ਡੇਢ ਸੌ ਤੋਂ ਲੈ ਕੇ ਦੋ ਸੌ ਦੇ ਵਿੱਚ ਵਿੱਚ ਮਿਲ ਜੇਗੀ। ਕਾਰਨ ਇਹ ਹੈ ਇਹਦਾ ਕੁਆਲਿਟੀ ਤੇ ਨਿਰਭਰ ਕਰਦਾ ਕਿਹੜੇ ਸਮੇਂ ਕਿਸ ਤਰ੍ਹਾਂ ਦੀ ਕੁਆਲਿਟੀ ਮਿਲਦੀ ਆ ਉਹ, ਕਿਉਂਕਿ ਇਹ ਕੰਪਨੀ ਤੇ ਜੈਨੂਅਨ ਤਾਂ ਆਂਦੀ ਹੈ ਨਹੀਂ ਜੀ, ਇਹ ਵਧੀਆ ਕੁਆਲਿਟੀ ਦੀ ਬਣੀ ਹੋਈ ਜਾਂਦੀ ਹੈ। ਉਸ ਤੋਂ ਬਾਅਦ ਆਂਦੀ ਹੈ ਜੌਂਡੀਅਰ ਦੀ ਟੂਟੀ। ਜੌਂਡੀਅਰ ਦੀ ਟੂਟੀ ਤਾਂ ਮਿਲ ਜੂਗੀ, ਇਹ ਮੌਕੇ ਤੇ ਰੇਟ ਤੇ ਸਾਡਾ ਪਾਇਆ ਨਹੀਂ ਹੋਇਆ, ਥੈਲੀ ਫਟ ਫੁੱਟ ਗਈ ਹੈ, ਕੋਈ ਚੱਕਰ ਨਹੀਂ, ਆਪਾਂ ਰੇਟ ਦੱਸ ਦਾਂਗੇ। ਸਵਰਾਜ ਦੀਆਂ ਟੂਟੀਆਂ ਤੁਸੀਂ ਦੇਖ ਸਕਦੇ ਹੋ, ਜੈਨੂਅਨ ਟੂਟੀ ਸਾਡੇ ਕੋਲ ਮਿਲ ਜਾਏਗੀ ਪੰਜ ਸੌ ਸੱਤਰ ਰੁਪਏ ਦੀ, ਯਾਨੀ ਕਿ ਸਾਢੇ ਪੰਜ ਸੌ ਰੁਪਏ ਚ ਮਿਲ ਜਾਏਗੀ ਇਹ। ਜੇ ਇਹ ਮਿਲ ਜਾਣੀ ਹੈ ਚਾਰ ਸੌ ਰੁਪਏ ਦੀ ਟੂਟੀ। ਜੇ ਇਹ ਇਹਦੀ ਫਸਟ ਕਾਪੀ ਲੈਣੀ ਹੈ, ਇਹ ਆਲਮੋਸਟ ਦੋ ਸੌ, ਡੇਢ ਸੌ ਇਸ ਤਰ੍ਹਾਂ ਦੀ ਬਹੁਤ ਤਰ੍ਹਾਂ ਦੀਆਂ ਆਉਂਦੀਆਂ, ਸਸਤੀਆਂ ਟੂਟੀਆਂ ਵੀ ਮਿਲ ਜਾਣਗੀਆਂ। ਤੇ ਸੋਨਾਲੀਕਾ ਦੀਆਂ ਟੂਟੀਆਂ ਪਈਆਂ ਨੇ। ਸੋਨਾਲੀਕਾ ਦੀ ਜਿਹੜੀ ਟੂਟੀ ਆ ਤੁਸੀਂ ਦੇਖ ਸਕਦੇ ਹੋ, ਇਹ ਤਿੰਨ ਸੌ ਅੱਸੀ ਰੁਪਏ ਦੀ ਟੂਟੀ ਆ ਹਨਾ, ਇਹ ਢਾਈ ਸੌ ਰੁਪਏ ਦੀ ਟੂਟੀ ਆ। ਜਿਹੜੀ ਆਹ ਟੂਟੀ ਮਿਲ ਜਾਏਗੀ ਆਰ ਐਕਸ ਮਾਡਲ ਪੰਜ ਸੌ ਵੀਹ ਰੁਪਏ ਦੀ ਹੈ। ਤੇ ਇੱਕ ਆਹ ਟੂਟੀ ਪਈ ਆ ਵਿਦ ਪੈਪ ਵਗੈਰਾ, ਇਹ ਟੂਟੀ ਮਿਲ ਜੂਗੀ ਸਾਢੇ ਸੱਤ ਸੌ ਰੁਪਏ, ਸਾਢੇ ਪੰਜ ਪੰਜ ਸੌ ਸੱਤਰ ਰੁਪਏ ਦੇ ਵਿੱਚ ਆਪਣੇ ਕੋਲ ਮਿਲ ਜੂਗੀ। ਤੇ ਹੋਰ ਕਾ ਜਾਣਕਾਰੀ ਲਈ ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਕਰਿਆ ਕਰੋ ਕਿ ਮੈਂ ਕਿਸ ਚੀਜ਼ ਤੇ ਤੁਹਾਡੇ ਵਾਸਤੇ ਵੀਡੀਓ ਬਣਾ ਸਕਦਾ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਹੋਰ ਜਾਣਕਾਰੀ ਲਈ ਪ੍ਰੋਪਰ ਟਰੈਕਟਰ ਮੋਡੀਫਿਕੇਸ਼ਨ ਹੁੰਦਾ, ਪੇਂਟ ਹੁੰਦਾ, ਸਾਰੇ ਆਪਾਂ ਇੱਥੇ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਤਾਂ ਨੈਕਸਟ ਵੀਡੀਓ 'ਚ ਹੋਰ ਵਧੀਆ ਜਾਣਕਾਰੀ ਨਾਲ ਫਿਰ ਤੋਂ ਮਿਲਦੇ ਹਾਂ। ਨਮਸਕਾਰ।